ਤਤੋਂ ਤੇ ਸਚ ਨੂੰ ਕਾਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਦਾ ਬਖਸ਼ਾ ਮੈਂ ਤੁਹਾਡੇ ਨਾਲ ਕਈ ਵਿਚਾਰਾਂ ਕਰਨ ਵਾਸਤੇ ਆਇਆ ਹਾਂ ਕਈ ਸਵਾਲ ਜਿਹੜੇ ਤੁਸੀਂ ਆਪਣੇ ਆਪ ਨੂੰ ਪੁੱਛਨੇ ਆ ਤੇ ਉਹਦਾ ਜਵਾਬ ਲੱਭਣਾ ਪਹਿਲਾ ਸਵਾਲ ਹੈ ਕਿ ਬੰਦੀ ਸਿੱਖ ਕੌਣ ਹੈ ਜਿਹੜਾ ਬੰਦੀ ਸਿੱਖ ਪਰਿਵਾਰ ਉਹ ਹੈ ਜਿਨ੍ਹਾਂ ਨੇ ਪੂਰੀ ਸਜ਼ਾ ਕੱਟੀ ਉਸ ਮਹੌਲ ਵਿੱਚ ਜਦੋਂ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਜਜ਼ਬਾਤੀ ਹੋ ਗਏ ਜਦੋਂ ਕਾਂਗਰਸ ਨੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਦਾ ਕਤਲ ਕੀਤਾ ਉਹ ਜਜ਼ਬਾਤੀ ਹੋ ਗਏ ਉਸ ਜਸਪਾਤ ਵਿੱਚ ਉਹਨਾਂ ਨੇ ਕਦਮ ਚੁੱਕੇ ਚੁੱਕੇ ਉਹਨਾਂ ਨੇ ਆਪਣੀ ਸਾਰੀ ਸਜ਼ਾ ਪੂਰੀ ਕੀਤੀ ਪੂਰੀ ਕਰਨ ਦੇ ਬਾਅਦ ਉਹ ਤਾਂ ਵੀ ਦੁਬਣੀ ਹੋ ਗਈ ਪਰ ਉਹ ਛੱਡ ਨਹੀਂ ਜਾ ਰਹੇ ਬੰਦੀ ਸੇ ਕੋ ਹੈ ਬੰਦੀ ਸੇ ਕੋ ਨਹੀਂ ਹਰੇ ਸਾਲ ਜੇਲ੍ਹ ਜਿ ਨਹੀਂ ਹੋਇਆ ਤੇ ਚੀਕਾਂ ਨਿਕਲੀਆਂ ਪਈਆਂ ਭਾਈ ਗੁਰਦੀਪ ਸਿੰਘ ਖੇੜਾ ਉਹਨਾਂ ਦੀ ਧਰਮ ਪਤਰੀ ਥੋੜੀ ਹੁਣੇ ਆਈ ਸੀ 34 ਸਾਲ ਹੋ ਗਏ ਜੇਲ੍ਹ ਚ भाई बलवंत राज उन्नती साल हो गए प्रोफेसर दविंदर भोलर उगतारा अठाई साल भाई परमजीत सिंह अठाई साल सारी कौम अकाली दल श्रोमी गुरद्वारा प्रबंधक कमेटी इना बिखा चढ़ाव लगी है भाई ਅਮਰਿਤਪਾਲ ਜੀ ਨੂੰ ਸਾਰੀ ਵਕੀਲਾ ਦੀ ਸੇਵਾ ਐਜੀਪੀਸੀ ਉਹਨਾਂ ਦੇ ਪਰਿਵਾਰਾਂ ਨੂੰ ਸਾਰਾ ਸਾਥ ਐਜੀਪੀਸੀ ਦਿੰਦੀ ਅੱਜ ਚਾਣਕਉਣਾ ਚ ਕੀ ਆ ਗਿਆ ਕਿ ਮੈਂ ਹੁਣ ਐਮਪੀ ਬੰਨਾ ਮੈਂ ਕੁਛ ਨਾ ਚਾਹਣਾ ਜਦੋਂ ਅਸੀਂ ਭਾਈ ਰਾਜੂ ਵਾਲਾ ਦੀ ਭੈਣ ਨੂੰ ਖੜਾ ਕੀਤਾ ਚੜਾਉਣ ਵਾਸਤੇ ਮੈਂ ਆਪ ਸਿਮਰਤਜੀਤ ਸਿੰਘ ਮਾਮਦੇ ਘਰੇ ਗਿਆ ਹੱਥ ਜੋੜ ਕੇ ਮੈਂ ਕਿਹਾ ਬੇਨਤੀ ਕੀਤੀ ਕਿ ਆਪਾਂ ਇਕੱਠੇ ਹੋ ਜੀਏ ਐਤੀ ਬੀਬੀ ਜੀ ਨੂੰ ਉਹਦੀ ਭੈਣ ਨੂੰ ਖੜਾ ਕਰਦੀਏ ਤੇ ਤੁਸੀਂ ਸਾਡਾ ਸਾਥ ਦਿਓ ਕਹਿੰਦਾ ਨਹੀਂ ਮੈਂ ਆਪ ਲੜਨਾ ਕੋਈ ਮੱਤੀ ਜਕ ਨਹੀਂ ਆ ਜਿਹੜੇ ਲੋਕ ਹੁਣ ਭਾਈ ਸਾਹਿਬ ਨਾਲ ਤੁਰੇ ਫਿਰਦੇ ਆ ਸਾਰਿਆਂ ਨੂੰ ਮੈਂ ਬੇਨਤੀ ਕੀਤੀ ਕਿ ਅੱਪਾ ਸਾਰੇ ਬੰਦੀ ਸਿੰਘ ਛਡਾਉਣੇ ਐ ਸਾਡਾ ਸਾਥ ਦੇ ਰਹਿਓ ਨਾ ਨਹੀਂ ਮੈਂ ਖੁਰ ਸਵਾਲ ਪੁੱਛਣਾ ਚਾਹਣਾ ਦੇਖੋ ਮੈਂ ਕਿਸੇ ਦੇ ਖਿਲਾਫ ਨਹੀਂ ਐ ਨਾ ਮੈਂ ਬੋਲਣਾ ਮੈਂ ਜਿਹੜੇ ਸਵਾਲ ਪੁੱਛ ਰਿਹਾ ਉਹ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਤੇ ਉਹਦਾ ਜਵਾਬ ਜਿਹੜੇ ਤੁਹਾਡੇ ਕੋਲ ਆਉਂਦੇ ਐ ਉਹਨਾਂ ਨੂੰ ਤੁਸੀਂ ਵੀ ਜਵਾਬ ਦਿਓ ਇਹਦਾ ਪੰਥ ਕੀ ਐ ਕੀ ਇੱਕ ਦਿਨ ਬੰਦਾ ਚੋਲਾ ਪਾਲੇ ਅਮਰਿਤ ਛਕਲੇ ਉਹ ਪੰਥ ਪੰਜਾਂਦਾ ਹੈ ਕਿ 103 ਸਾਲ ਪਾਣੀ ਪੰਦੀ ਜਮਾਤ ਉਹ ਪੰਥ ਹੈ ਜਿਹੜਾ ਹੁੰਦਾ ਅਕਾਲੀਰਾਂ ਦੇ ਗੁਲਾਬ ਚੋਲਾ ਪਾ ਕੇ ਗਾਤਰਾ ਪਾ ਕੇ ਨਿਸ਼ਾਨਾ ਨਾ ਕਾਂਗਰਸ ਹੈ ਨਾ ਆਪ ਹੈ ਨਾ ਭਾਜਪਾ ਹੈ ਨਿਸ਼ਾਨਾ ਕੱਢ ਲਈਏ ਉਹ ਕੌਣ ਹੈ ਕਿਹੜੀਆਂ ਏਜੰਸੀਆਂ ਦੇ ਪੰਦੇਰੇ ਕਿਤੇ ਆਪਾਂ ਵਿਚਾਰੇ ਹੁਣ ਮੈਂ ਪੁੱਛਣਾ ਚਾਹਣਾ ਹੈ ਭਾਈ ਸਾਹਿਬ ਨੇ ਐਲਾਨ ਕੀਤਾ ਮੈਂ ਸਿਆਸੀ ਇਲੈਕਸ਼ਨ ਕਿਤੇ ਨਹੀਂ ਲੰਦਾ ਮੈਂ ਤਾਂ ਧਰਮ ਦਾ ਪ੍ਰਚਾਰ ਕਰਨਾ ਨਸ਼ੇ ਛਡਾਉਣੇ ਆ ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ ਧਰਮ ਦਾ ਪ੍ਰਚਾਰ ਤੇ ਸਿਆਸੀ ਪਰ ਇੱਕਦਮ ਰਾਤ ਨੂੰ ਮਨ ਕਿਉਂ ਬਦਲ ਜਾਂਦਾ ਹੈ ਕਿ ਕਾਲੀ ਦਲ ਦੀ ਚੜ੍ਹ ਘੋਰੀਏ ਤੇ ਆਪਾਂ ਰੋਕੀਏ ਨਾਲੇ ਇਹਨਾਂ ਕੁਛ ਨਾਲ ਜਿਹੜੇ ਸਾਰੇ ਬੈਠੇ ਐ ਕੋਈ ਦੱਸ ਸਕਦਾ ਇੱਕ ਸਾਲ ਪਹਿਲੇ ਭਾਈ ਅਮਰਿਤਪਾਲ ਜੀ ਕਿੱਥੇ ਰਹਿੰਦੇ ਹੁੰਦੇ ਸੀ ਇੱਕ ਸਾਲ ਪਹਿਲੇ ਕਿੱਥੇ ਸੀ ਕੀ ਕੰਮ ਕਰਦਾ ਸੀ ਦੁਬਈ ਰਹਿੰਦੇ ਦੁਬਈ ਨਹੀਂ ਦੁਬਈ ਕਰਦੇ ਕੀ ਹੁੰਦੇ ਸੀ ਤੇ ਪੱਗ ਬੰਨਦੇ ਹੁੰਦੇ ਸੀ ਹੈ ਹਾਂ ਐ ਜੇ ਹੁੰਦੇ ਸੀ ਬਾਈ ਵਰਗੇ ਹੈ ਕੁੱਛੋ ਪਾੜ ਕਰਦੇ ਨਾ ਪਾੜ ਕਰਦੇ ਨਾ ਜਿੰਨਾ ਪਾਉਂਦੇ ਇੱਕਦਮ ਬਹਵਾਈ ਜਾਗ ਤੋਂ ਬੜਾ ਉੱਤਰਦਾ ਬਾਲਵੀ ਕਹਿੰਦਾ ਮੈਂ ਰੱਖਨੇ ਆ ਅੰਮ੍ਰਲਿ ਸ਼ੱਕ ਲੈਂਦਾ ਚੋਲੇ ਵੀ ਪਾ ਲੈਂਦਾ ਤੇ ਪੂਰਾ ਡਰਾਮਾ ਕਰ ਲੈਂਦਾ ਕੋਈ ਰੋਗ ਤਾਂ ਨਹੀਂ ਫਿਰ ਜਦੋਂ ਮਾਹੌਲ ਬਣ ਜਾਂਦਾ ਉਹਨੂੰ ਖੜ ਕੇ ਰੱਖ ਲੈਂਦੇ ਆ ਉਹਦੇ ਬਾਅਦ ਜਦੋਂ ਲੋਡ ਪਾਈ ਖੜਾ ਕਰ ਦਿੰਦੇ ਆ ਕਿਦੇ ਸੋਚੋ ਇੱਕ ਸਾਲ ਚ ਬੰਦਾ ਇੰਨਾ ਤਰਤਕ ਹੋ ਗਿਆ ਕਿ 103 ਸਾਲ ਪੁਰਾਣੀ ਨੂੰ ਆਪਾਂ ਸਮਝਦੇ ਨਹੀਂ ਪੱਤਕ 103 ਸਾਲ ਪੁਰਾਣੀ ਪਾਰਟੀ ਐ ਥੋਡੀ ਪਾਰਟੀ ਐ ਥੋੜੇ ਬਜ਼ੁਰਗਾਂ ਦੀ ਐ ਕੌਮ ਦੀ ਕਿੱਥੇ ਬੰਦੀ ਐ ਕੌਮ ਦੀ ਫੌਜ ਐ ਰੋਈ ਦੂਜੀ ਗੱਲ ਯਾਨੀ ਇੱਕ ਸਾਲ ਚ ਜਿਹੜਾ ਬੰਦਾ ਨਹੀਂ ਕੱਟ ਸਕਦਾ ਉਹ ਕੌਮ ਦੀ ਰਵਾਈ ਕਿੱਥੇ ਕਰੂ ਜਿਹੜੇ ਕਿਸੇ ਜੇਲ੍ਹ ਗਰਮੀ ਲੱਗੇ ਚੱਲਦੀ ਆਂਦੀ ਆ ਕੌਮ ਦੀ ਕਿਤੇ ਕੌਮ ਦੀ ਅਗਵਾਈ ਕੀਤੀ ਹੈ ਅਕਾਲੀ ਸ਼ਹਿ ਦੀ ਲੀਡਰਸ਼ਿਪ ਇਸਤਪ੍ਰਕਾਸ਼ ਸਿੰਘ ਬਾਦਲ ਨੇ 16 ਸਾਲ ਜੇਲ੍ਹ ਕੱਟੀ ਹੈ 16 ਸਾਲ ਐਨਐਸਐਚ ਐਨਐਸਐਚ 16 ਸਾਲ ਜਦੋਂ ਜੇਲ੍ਹ ਜਾਂਦੇ ਸੀ ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਧਰਮੇ ਨਹੀਂ ਦਿੱਤੇਗੀ ਸਾਨੂੰ ਸਾਡੇ ਮੇਰੇ ਪਿਤਾ ਨੂੰ ਛੁਡਾ ਲਓ ਜਾਂ ਮੇਰੇ ਘਰਾਂ ਲਈ ਛੁਡਾ ਲਓ ਕੋਈ ਨਹੀਂ ਕੀਤੇ ਇੱਥੇ ਜਲਦਾਰ ਬੈਠੇ ਹੋਣੇ ਐ ਜਿਨ੍ਹਾਂ ਨੇ ਵਾਦਲ ਸਾਹਿਬ ਦੇ ਨਾਲ ਜਿਨ੍ਹਾਂ ਤੇ ਇਹਨੇ ਸੇ ਲੱਗਿਆ ਹੋਣਾ ਉਹਨਾਂ ਨੇ ਘਰ ਵਾਲਿਆਂ ਨੇ ਇੱਕ ਤੇ ਧਰਨੇ ਨਹੀਂ ਦਿੱਤੇ ਕਿ ਸਾਨੂੰ ਚਲਾ ਦਿਓ ਅਸੀਂ ਜਿਕਾਰਾ ਛੱਡ ਕੇ ਅੰਦਰ ਜਾਂਦੇ ਸੀ ਬੋਲੇ ਜੋ ਨਹਾ ਸ੍ਰੀ ਨਾਮ ਇੱਥੇ ਬਾਦਲ ਸਾਹਿਬ ਨੂੰ ਹੈ ਜਿਨ੍ਹਾਂ ਨੇ ਗੇਲ ਕੱਟੀ ਸੀ ਤੁਹਾਡੇ ਡੈਡੀ ਨੇ ਕੱਟੀ ਸੀ ਹੁਣ ਦੱਸੋ ਤੁਹਾਨੂੰ ਡੈਡੀ ਨੂੰ ਪਤਾ ਸੀ ਕਿ 2 ਮਹੀਨੇ ਰੱਖਣੇ ਆ ਜਾਂ 10 ਸਾਲ ਰੱਖਣੇ ਆ ਉਹ ਪੁਲਿਸ ਦੇ ਥਾਣੇ ਦੇ ਸਾਹਮਣੇ ਗਏ ਕਿ ਸਾਨੂੰ ਫੜੋ ਅੱਛਾ ਇੱਕ ਹੋਰ ਗੱਲ ਦੱਸੋ ਅਕਾਲੀ ਗੰਦੇ ਲੀਡਰ ਆਪ ਜਾਂਦੇ ਸੀ ਸਾਨੂੰ ਫੜੋ ਕਿਤੇ ਅਕਾਲੀ ਦਲ ਦੇ ਲੀਡਰ ਗੱਡੀਆਂ ਚ ਭੇਸ ਬਦਲ ਕੇ ਲੋਕਾਂ ਦੇ ਘਰੇ ਲੁਕ-ਲੁਕ ਕੇ ਨਹੀਂ ਆਪਣੇ ਆਪ ਨੂੰ ਸਬੰਧਵਰ ਕੀਤਾ ਫਰਕ ਦੇਖੋ ਫਰਕ ਦੇਖੋ ਤੁਸੀਂ ਇਹ ਚਾਹੁੰਦੇ ਆ ਕਿ ਗੁਆਇ ਬਰੇ ਸਾਡੀ ਕੌਮ ਦੀ ਕੋਈ ਕੌਣ ਕਰੂਗਾ ਉਹ ਕਰੂਗਾ ਜਿਹੜਾ ਇੱਕਦਮ ਪੁਲਿਸ ਆ ਜੇ ਕਿੱਧਰ ਹੋ ਜੇ ਪਹਿਲੇ ਤਾਂ 2 ਸਾਲ ਤੋਂ 6 ਮਹੀਨੇ ਮੈਂ ਖਾਲਸਾਤਨ ਮੈਂ ਇਹ ਮੁੰਡੇ ਤਿਆਰ ਹੋ ਜਿਓ ਇਹ ਹੋ ਜੋ ਜਿਹੜੇ ਹਿੰਮਤ ਹੱਥ ਕਰੋ 1 ਮਿੰਟ ਵੀ ਲੱਗੇ ਜਦ ਪੁਲਿਸ ਆਈ 1 ਮਿੰਟ ਮੈਂ ਤੁਹਾਨੂੰ ਤੁਹਾਨੂੰ ਖਾਲਸਾ ਜੀ ਬੇਨਤੀ ਕਰਨਾ ਚਾਹਣਾ ਹੈ ਲੀਡਰ ਉਹ ਹੁੰਦਾ ਜਿਹੜੇ ਕੌਮ ਨੂੰ ਬਚਾਉਂਦਾ ਹੈ ਮਰਵਾਉਂਦਾ ਨਹੀਂ ਤੁਸੀਂ ਕਲ ਹੋਰ ਦੱਸਿਓ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਖਿਆ ਵਾਸਤੇ ਆਪਾਂ ਅੱਗੇ ਹੁਣ ਨਿਹੰਗ ਢਾਲ ਬੰਦੇ ਜੇ ਕੋਈ ਹੱਥ ਵੀ ਲਾ ਦੇ ਇੱਥੇ ਆਪਣੇ ਬੰਦੇ ਨੂੰ ਛਡਾਉਣ ਵਾਸਤੇ ਗੁਰੂ ਮਹਾਰਾਜ ਨੂੰ ਤੁਸੀਂ ਠਾਣੇ 'ਚ ਲੈ ਜਿਓ ਤੇ ਪਿੱਛੇ-ਪਿੱਛੇ ਤੁਸੀਂ ਜਾਓ ਕਿ ਤੁਹਾਨੂੰ ਪਤਾ ਕੋਈ लाठीचार्ज ਨਹੀਂ ਕਰੂਗਾ ਕਿ ਗੁਰੂ ਮਹਾਰਾਜ ਨਾਲ ਕੋਈ ਇੰਜ ਕੁਝ ਕਰਤਾਗਾ। ਫਿਰ ਮੈਂ ਆ ਜਿੱਜਾ ਮੈਂ ਤੋਣਾ ਵੀ ਤੁਸੀਂ ਸੋਚੋ ਕੀ ਨਿਸ਼ਾਨਾ ਇਹਨਾਂ ਦਾ ਕੱਲਾ ਅਕਾਲੀ ਦਲ ਖਤਮ ਕਰਨਾ ਮੈਂ ਹੁਣੇ ਇੱਕ ਅਫਸਰ ਨੂੰ ਪੁੱਛ ਰਿਹਾ ਸੀ ਇਲੈਕਸ਼ਨ ਕਮਿਸ਼ਨ ਦੇ ਕਿ ਭਾਈ ਸਾਹਿਬ ਦਾ ਕੁਝ ਚੱਲ ਰਿਹਾ ਸੀ ਨਾ ਕਾਗਜ਼ ਉਥੇ ਨਹੀਂ ਆਈ ਇਲੈਕਸ਼ਨ ਕਮਿਸ਼ਨ ਦੇ ਅਫਸਰ ਨੇ ਕਿਹਾ ਸਾਨੂੰ ਜੇਲ੍ਹ ਸੁਪਰਡੈਂਟ ਡਿਬਲੂ ਵਰਤਾ ਫੋਨ ਆਇਆ ਜੀ ਕਿ ਮੇਰੇ ਸਾਹਮਣੇ ਸੌਂ ਚੁੱਕੀ ਆ ਜੀ ਇਹਨਾਂ ਕਾਗਜ਼ ਤੁਸੀਂ ਪਾਸ ਕਰੋ ਜਾਂ ਐਨਐਸਏ ਚ ਬੰਦਾ ਹੋ ਤੇ ਜੋਲ ਜੇਲ੍ਹ ਸੁਪਰਡੈਂਟ ਇੰਨਾ ਵਿਹਲਾ ਹੈ ਕਿ ਇੱਥੇ ਟੈਲੀਫੋਨ ਆਪ ਕਰੋ ਹੋਰ ਕਿੰਨੇ ਐਮ ਐਸ ਜੀ ਉਹਦਾ ਕਲੈਕਸ਼ਨ ਲਾ ਲ ਨਹੀਂ ਸਕਦੇ ਬਾਦਲ ਸਾਹਿਬ ਮੈਂ ਛੋਟਾ ਜਿਹਾ ਹੁੰਦਾ ਸੀ ਬਾਦਲ ਸਾਹਿਬ ਕਿਤੇ 3 ਸਾਲ ਕੋਇੰਬਟੂਰ ਗਿਆ ਸੀ 2 ਸਾਲ ਕਿਸੇ ਹੋਰ ਤੇ ਗਿਆ ਸੀ 4 ਸਾਲ ਕਿਸੇ ਹੋਰ ਤੇ ਗਿਆ ਸੀ ਮੈਨੂੰ ਯਾਦ ਹੈ ਇੱਕ ਗੱਲ ਕੋਇੰਬਟੂਰ ਦੀ ਰਾਮਨ ਲਾਡੂ ਚ ਕੋਇੰਬਟੂਰ ਸ਼ਹਿਰ ਉੱਥੇ ਜੇਲ੍ਹ ਰੱਖੇਗੇ ਸਾਨੂੰ 6 ਮਹੀਨਿਆਂ ਬਾਅਦ ਮਸਾ ਇੱਕ ਦਿਨ ਮਿਲ ਦਿੰਦੇ ਸੀ ਇੱਥੇ ਹਰ ਰੋਜ਼ ਪਰਿਵਾਰ ਮਿਲਦਾ 6 ਮਹੀਨਿਆਂ ਬਾਅਦ ਜੇ ਮੈਨੂੰ ਯਾਦ ਆ ਜਦੋਂ ਮੈਂ ਤੇ ਮੇਰੇ ਮਾਤਾ ਜੀ ਘਰ ਮਿਲਣ ਸਾਨੂੰ ਇੰਨਾ ਤੰਗ ਕਰਦੇ ਸੀ ਜਿਹੜੇ ਰਿਕਸ਼ੇ ਤੇ ਜਾਂ ਸਕੂਟਰ ਤੇ ਚੜਦੇ ਪੁਲਿਸ ਵਾਲੇ ਆ ਕੇ ਸਾਨੂੰ ਤਾਰ ਦਿੰਦੇ ਕਿ ਉਹਨਾਂ ਰਿਕਸ਼ਾ ਉੱਤੇ ਨਹੀਂ ਲੈ ਕੇ ਨਹੀਂ ਜਾਣਾ ਅਤਵਾਦੀ ਹੈ ਹੋਰ ਤਾਂ ਸਾਨੂੰ ਕਮਰਾ ਨਹੀਂ ਮਿਲਦਾ ਸੀ ਫਿਰ ਉੱਥੇ ਜੋਰਜ ਫਰਨਾਂਡੇ ਤੁਸੀਂ ਪਤਾ ਹੋਣਾ ਲੀਡਰ ਹੁੰਦਾ ਸੀ ਜੋਰਜ ਫਰਨਾਂਡੇ ਜਨਤਾ ਪਾਰਟੀ ਦਾ ਉਹਦੀ ਪਾਰਟੀ ਦੇ ਕੋਈ ਵਰਕਰ ਸੀ ਅਸੀਂ ਉਹਨੂੰ ਟੈਲੀਫੋਨ ਕੀਤਾ ਯਾਰ ਤੁਹਾਨੂੰ ਕੋਈ ਰਹਿਣ ਨੂੰ ਕੋਈ ਗੱਡੀ ਤੁਹਾਨੂੰ ਲੈ ਕੇ ਜਾਣ ਨੂੰ ਸਾਨੂੰ ਨਾ ਬੋਲੀ ਆਉਂਦੀ ਇੱਥੇ ਨਾ ਸਾਨੂੰ ਬੋਲੀ ਆਉਂਦੀ ਹੈ ਨਾ ਅਸੀਂ ਕੋਈ ਪਤਾ ਅਸੀਂ ਉਹਨਾਂ ਦੇ ਵਰਕਰਾਂ ਦੇ ਘਰੇ ਰਹਿੰਦੇ ਸੀ ਤੇ ਉਹ ਲੈ ਕੇ ਜਾਂਦੇ ਸੀ ਸਾਨੂੰ ਕੇਲ ਚ ਅਜੇ ਦੇਖਿਆ ਅੱਛਾ ਜਦੋਂ ਮੁਲਾਕਾਤ ਹੁੰਦੀ ਸੀ ਇੱਕ ਸੀ ਆਈਡੀ ਵਾਲਾ ਉਹਨਾਂ ਦਾ ਇੱਕ ਪਾਸੇ ਹੁੰਦਾ ਸੀ ਦੂਜਾ ਸੀ ਆਈਡੀ ਦੂਜੇ ਪਾਸੇ ਐ ਬੈਠੇ ਹੁੰਦੇ ਸੀ ਤੇ ਸਾਨੂੰ ਕਹਿੰਦੇ ਹੁੰਦੇ ਸੀ ਕਿ ਆਪਣੇ ਬਾਵਨਾ ਤੋਂ ਅੰਗਰੇਜ਼ੀ ਚ ਗੱਲ ਕਰ ਕੋਈ ਪੰਜਾਬੀ ਸਾਨੂੰ ਸਮਝ ਨਹੀਂ ਆਉਂਦੀ ਐ ਸੁਣਦੇ ਹੁੰਦੇ ਸੀ ਅਸ਼ਵੀਗੋ ਜ਼ਿਲ੍ਹਾ ਭਗਤਪੁਰ ਸਾਹਿਬ ਨੂੰ ਐ ਨਹੀਂ ਪਤਾ ਸੀ ਕਿ 3 ਸਾਲ ਬਾਅਦ ਛੱਡੇ ਜਾਵਾਂਗੇ ਜਾਂ 6 ਸਾਲ ਬਾਅਦ ਛੱਡੇ ਜਾਵਾਂਗੇ ਅੱਛਾ ਦੂਜੀ ਗੱਲ ਮੈਂ ਦੇਖ ਰਿਹਾ ਹਾਂ ਇਹ ਬੰਦੀ ਸੇ ਪਰਿਵਾਰ ਦਾ ਅੱਜ 34 ਸਾਲ ਅਬੀਬੀ ਮਾਤਾ ਨੂੰ ਇਹਨਾਂ ਦੇ ਘਰ ਵਾਲੇ ਨੇ 34 ਸਾਲ ਕਿਤੇ ਮੇਰੇ ਵੀਰ ਨੇ ਆਪਣੇ ਮੈਨੀਫੈਸਟੋ ਲਿਖਿਆ ਕਿ ਮੈਂ ਇਹਨਾਂ ਨੂੰ ਛਡਾਣਾ ਨਹੀਂ ਉਹ ਤਾਂ ਆਪਣੇ ਆਪ ਨੂੰ ਛਡਾਉਣ ਵਾਸਤੇ ਇਲੈਕਸ਼ਨ ਲੜ ਰਹੇ ਨੇ ਅਕਾਲੀ ਦਲ ਇਹਨਾਂ ਨੂੰ ਛਡਾਉਣ ਵਾਸਤੇ ਇਲੈਕਸ਼ਨ ਲੜ ਰਹੇ ਅਸੀਂ ਜਿੰਨੇ ਬੰਦੇ ਸੀ ਕ ਸਾਰੇ ਪਰਿਵਾਰ ਅਕਾਲੀ ਦਲ ਨਾਲ ਉਹਨਾਂ ਨੂੰ ਵਿਸ਼ਵਾਸ ਅਕਾਲੀ ਦਲ ਤੇ ਹੈ ਉਹ ਕੱਲਾ ਵੀਰ ਕਹਿੰਦਾ ਮੈਨੂੰ ਛੱਡ ਦਿਓ ਬਾਕੀ ਆ ਰਹਿਣ ਅੰਦਰ ਮੈਂ ਖਾਲਸਾ ਜੀ ਕਿਉਂ ਗੱਲਾਂ ਕਹਿ ਰਹੇ ਆ ਕਿ ਆਪਾਂ ਪਛਾਣੀਆਂ ਆਪਣੇ ਕਿਹੜੇ ਆ ਕਿਉਂਕਿ ਆਪਾਂ ਬਾਰ-ਬਾਰ ਧੋਖਾ ਖਾਈ ਜਾਂਦੇ ਆ ਉਹਦੇ ਬਾਅਦ ਪਛਤੌਣੇ ਆ ਆ ਤੁਸੀਂ ਦਾਦੂ ਵਾਲ ਆ ਮੰਡ ਆ ਭਾਈ ਮੋਹਕਮ ਸਿੰਘ ਉਹਨਾਂ ਦੀ ਸ਼ਕਲਾ ਦੇਖ ਲਓ ਉਤੋਂ ਦੀ ਗਾਤਰਾ ਚੋਲੇ ਪਾਏ ਐ ਐ ਕਹਿਣਗੇ ਕਿ ਪਤਾ ਨਹੀਂ ਕਿੱਡਾ ਵੱਡਾ ਮਹਾਂਪੁਰਖ ਆ ਕੇ ਪਰ ਹੈ ਕੌਣ ਏਜੰਸੀਆਂ ਦੀ ਆਈਪੀ ਦੇ ਬੰਦੇ ਹੁਣ ਕਿੱਥੇ ਆ ਉਦੋਂ ਅਕਾਲੀ ਦਲ ਦੇ ਖਿਲਾਫ ਸਰਕਾਰੋਂਗ ਦੇ ਹੁੰਦੇ ਸੀ ਕਿ ਅਕਾਲੀ ਦਲ ਦੀ ਸਰਕਾਰ ਸੀ ਅੱਜ ਬੀਜੇਪੀ ਚ ਹੈ ਬੀਜੇਪੀ ਚ ਤੇ ਹਲੇ ਵੀ ਨਹੀਂ ਜਾਗੋਗੇ ਹਲੇ ਵੀ ਦੇਖੋਗੇ ਫਿਰ ਨੁਕਸਾਨ ਆਪਣੀ ਕੌਮ ਦਾ ਹੋਊ ਤੁਸੀਂ ਇਹ ਦੇਖੋ ਕਿੰਨਾ ਆਪਾਂ ਆਪਾਂ ਨੇ ਮੁੰਡੇ ਨੂੰ ਮਰੋਣਾ ਇੱਥੇ ਆ ਜਿਹੜੀ ਬੀਜੇਪੀ ਆ ਕੀ ਚਾਹੁੰਦੀ ਐ ਦੇਖੋ ਅੱਜ ਉਹਨਾਂ ਦੀ ਹਾਰ ਹੋ ਰਹੀ ਐ ਮੋਦੀ ਦੀ ਸਾਰੇ 400 ਕਹਿੰਦੇ ਸੀ 200 ਮੀਟ ਆਪਣੇ ਤੇ ਤਾਂ ਉਹ ਘਬਰਾੜ ਚ ਉਹਨੇ ਕੀ ਕਹਿਣ ਲੱਗ ਗਿਆ ਕਿ ਮੁਸਲਮਾਨ ਥੋੜੇ ਮੰਗਲ ਤੋਂ ਦਰਖੋਂਗੇ 70 ਸਾਲ ਤੱਕ ਹੋਏ ਨਹੀਂ ਤਾਂ ਹੁਣ ਕਿੱਥੋਂ ਕੋਲਣਗੇ ਉਹ 18% ਦਾ ਜਿਹੜੀ 70% ਹੈ ਉਹਨਾਂ ਨਿਸ਼ਾਨਾ ਹੈ ਕਿ ਪੋਲਰਾਈਜੇਸ਼ਨ ਇਕੱਠੇ ਕਰਾਓ ਹਿੰਦੂ ਭਾਈਚਾਰੇ ਨੂੰ ਡਰਾਓ ਤੇ ਤਾਂ ਵੋਟਾਂ ਪੈਣੀਆਂ ਉਹ ਵੋਟਾਂ ਦੀ ਰਾਜਨੀਤੀ ਕਰਦੇ ਐ ਅਸੀਂ ਆਪਣੇ ਸੂਬੇ ਦੀ ਕੌਮ ਨੂੰ ਤਗੜਾ ਕਰਨ ਵਾਸਤੇ ਕਰਦੇ ਐ ਅਸੀਂ ਅਸੀਂ ਲੜਾਈ ਲੜ ਰਹੇ ਆ ਕਿ ਪੰਜਾਬ ਨੂੰ ਬਚਾਈਏ ਕਿਉਂਕਿ ਆਪਣਾ ਘਰ ਹੈ ਆਪਣੇ ਘਰ ਵਿੱਚ ਆਪਾਂ ਕਦੋਂ ਇੱਥੋਂ ਜਾ ਨਹੀਂ ਸਕਦੇ ਜੇ ਇੱਥੇ ਨੁਕਸਾਨ ਹੋ ਗਿਆ ਜੇ ਤਬਾਹ ਆ ਗਿਆ ਇੱਥੇ ਜੇ ਅਨਸਰ ਆ ਗਏ ਜਿਹੜਾ ਅੱਗ ਲਾਉਂਦੇ ਆ ਆਪਣੇ ਬੱਚਿਆਂ ਦਾ ਕੀ ਹੋਊਗਾ ਤੁਹਾਡਾ ਕੀ ਹੋਊਗਾ ਆਪਾਂ ਦੇਖੇ ਹੋ 15 ਸਾਲ ਇਸ ਕਰਕੇ ਆਪਾਂ ਪਛਾਣ ਦੇ ਨਹੀਂ ਹੁਣ ਇਕੱਲਾ ਸਿਓ ਹੁਣ ਉਹਨਾਂ ਨੇ ਦੇਖਿਆ ਕਿ ਮੁਸਲਮਾਨ ਹੁਣ ਉਹਨਾਂ ਨੇ ਦੇਖਿਆ ਕਿ ਹਿੰਦੂ ਵੋਟ ਬੈਂਕ ਕਿਵੇਂ ਇਕੱਠੀ ਕਰੀਏ ਤੇ ਉਮੀਦਵਾਰ ਭੇਜਦਾ ਇੱਥੇ ਤੇ ਇੱਥੇ ਡਰਾਉਣ ਲੱਗੇ ਕਿ ਹਿੰਦੂ ਇਕੱਠੇ ਹੋ ਜਾਓ ਦੂਜੇ ਭਾਈ ਚਾਰੇ ਇਕੱਠੇ ਹੋ ਜਾਓ ਇੱਥੇ ਖਾਲਸਾਣ ਬਣ ਜਾਊਗਾ ਭਲੇ ਵੀ ਨਹੀਂ ਸਮਝਉਂ ਅਕਾਲੀ ਜਨ ਥੋੜੀ ਪਾਂ ਪਾਰਟੀ ਐ ਕੌਮ ਦੀ ਜੱਥੇਬੰਦੀ ਐ ਕੌਮ ਦੀ ਫੌਜ ਐ 103 ਸਾਲ ਪੁਰਾਣੀ ਪਾਰਟੀ ਐ ਖੋਦੇ ਵਾਸਤੇ ਲੜਾਈ ਲੜਦੀ ਐ ਕਿਸਾਨੀ ਦੀ ਲੜਾਈ ਲੜਦੀ ਐ ਗਰੀਬ ਦੀ ਲੜਾਈ ਲੜਦੀ ਐ ਅੱਜ ਕਿਸਾਨ ਤੁਹਾਡੇ ਟਿਊਬਨ ਕਨੈਕਸ਼ਨ ਐ ਬਾਦਲ ਸਾਹਿਬ ਨੇ ਦਿੱਤੇ ਐ ਉਹਦੇ ਵਿੱਚ ਮੁਫਤ ਬਿਜਲੀ ਆਉਂਦੀ ਐ ਬਾਦਲ ਸਾਹਿਬ ਨੇ ਕਾਲੀ ਦਲ ਨੇ ਦਿੱਤੇ ਐ ਪੱਕੀਆਂ ਮੰਨੀਆਂ ਤੁਹਾਡੇ ਪਿੰਡਾਂ ਵਿੱਚ ਬਣਾਉਣਾ ਕਾਲੀ ਦਲ ਐ ਆ ਨਹਿਰਾਂ ਦੇ ਕਸੀਆ ਕੱਢਣਾ ਕਾਲੀ ਦਲ ਐ ਆ ਖਾਰੇ ਤੇ ਅੰਡਰਗਰਾਉਂਡ ਪਾਈਪ ਪਾਉਣ ਵਾਲਾ ਕਾਲੀ ਦਲ ਐ ਤੁਹਾਡੇ ਟਰੈਕਟਰਾਂ ਦੇ ਟੈਕਸ ਲੱਗਦਾ ਸੀ ਮਾਫ ਕਰਨ ਵਾਲਾ ਕਾਲੀ ਦਲ ਐ ਇਹ ਤਾਂ ਵੱਡੀ ਕਿਸਾਨੀ ਦੀ ਜਥੇਬੰਦੀ ਕੀ ਹੋਣ ਲੱਗੀ ਐ ਆ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ 200 ਯੂਨਿਟ ਮਾਫ ਕਰਨ ਵਾਲਾ ਉਹਨਾਂ ਦਾ ਅਕਾਲੀ ਦਲ ਲੜਕੀਆਂ ਨੂੰ ਸਾਈਕਲ ਦੇਣ ਵਾਲਾ ਅਕਾਲੀ ਦਲ ਨੌਜਵਾਨਾਂ ਨੂੰ ਗੇਮ ਖੇਡਣ ਦੇ ਨਾਲ ਵਾਲਾ ਅਕਾਲੀ ਦਲ ਸੀ ਵਰਲਡ ਕੱਪ ਕਬੱਡੀ ਕਰਾਉਣ ਵਾਲਾ ਕਬੱਡੀ ਨੂੰ ਪਿੰਡਾਂ ਤੋਂ ਕਿੱਥੇ ਪਹੁੰਚਾਈ ਅਕਾਲੀ ਦਲ ਨੇ ਪਹੁੰਚਾਈ ਆ ਸਾਰਾ ਕੁਝ ਤਾਂ ਬੰਦ ਕਰਤਾ ਨਸਲਾਂ ਕਿਉਂਕਿ ਆਪਾਂ ਗੱਲਾਂ ਚਾਉਣ ਲੱਗੇ ਕੈਪਟਨ ਅਮਰਿੰਦਰ ਸਿੰਘ ਨੇ ਗੁਰਕਾ ਸਭੀ ਸੋਖਾਦੀ ਆਓ ਜੀ ਇੱਕ ਇੱਕ ਸੈਕਟਰ ਨੂੰ ਪਾ ਲਈ। ਆ ਝਾੜੂ ਵਾਲਿਆਂ ਨੇ ਕੰਦ ਚ ਲੈਂਦਾ। ਕਿੱਕ ਮੌਕਾ ਝਾੜੂ ਵਿੱਚ ਲਓ ਇੱਕ ਇਹਨੂੰ ਦੇ ਦਿਓ। 10 ਸਾਲ ਗ੍ਰਾਭ ਕਰਲੇ ਜਿੰਦੀ ਦੇ। 10 ਸਾਲ 20 ਸਾਲ ਦਾ ਜਵਾਬ 30 ਸਾਲ ਦਾ ਹੋ ਗਿਆ। ਦੂਜੇ ਸੂਬੇ ਅੱਗੇ ਵੱਧ ਕੇ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ। ਅੱਜ ਤੁਸੀਂ ਕਮਜ਼ੋਰ ਕਰਤਾ। ਆ ਬੀਜੇਪੀ ਨੇ ਦੇਖਿਆ ਕਿ ਹੁਣ ਲਾਓ ਬਦਲੇ ਇਹਨਾਂ ਨਾਲ। ਆ ਜਿਹੜੇ ਧੰਨੇ ਦਿੰਦੇ ਸੀ ਕਿਸਾਨੀ ਦਾ ਮੋਦੀ ਦੇ ਖਿਲਾਫ ਕਰੋ ਹੁਣ ਠੀਕ ਇਹਨਾਂ ਨੂੰ ਕਿਉਂਕਿ ਇਹਨਾਂ ਦੀ ਤਾਕਤ ਤਾਂ ਖਤਮ ਕਰਤੀ ਅਸੀਂ ਤਾਕਤ ਹਜੂਰ ਸਾਹਿਬ ਤੇ ਅੱਜ ਆਰਐਸਐਸ ਕਬਜ਼ਾ ਹੈ ਤਾਕਤ ਪਟਨਾ ਸਾਹਿਬ ਤੇ ਕਮੇਟੀ ਦੇ ਸਾਰੀ ਆਰਐਸਐਸ ਕਬਜ਼ਾ ਹੋ ਗਈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਪਲੀਟਲੀ ਬੀਜੇਪੀ ਦੇ ਕੰਟਰੋਲ ਤੇ ਥੱਲੇ ਆ ਗਈ ਆਰਐਸਐਸ ਦੇ ਫਰੂਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਤੋੜਦਾ ਕਉਕੀ ਹੈ ਹਰਿਆਣਾ ਲੱਕ ਕਰ ਦਿੱਤਾ ਜਿਹੜਾ ਕੰਮ ਅੰਗਰੇਜ਼ ਨਹੀਂ ਕਰ ਸਕਦੇ ਸੀ ਤੁਸੀਂ ਆਪਣੀ ਪਾਠੀ ਨੂੰ ਕਮਜ਼ੋਰ ਕਰਦਾ ਉਹ ਕਰ ਗਏ ਤੇ ਹੁਣ ਕਿਦੋਂ ਜਾਗੋਗੇ ਜਦੋਂ ਤੁਹਾਡੇ ਤੇ ਕਮਜ਼ੋਰੀ ਆ ਹੁਣ ਹੁਣ ਆਰਐਸਐਲ ਫੈਸਲਾ ਕਰਿਆ ਕਰੂਗੀ ਕਿਵੇਂ ਅਰਦਾਸ ਕਰਨੀ ਹੈ ਅਜੇ ਤਰ੍ਹਾਂ ਤਾਂ ਕਿਨ ਕੋਣ ਬਣੂਗਾ ਆ ਸਾਰਾ ਕੁਝ ਦੇਣ ਲੱਗੇ ਹੁਣ ਆਪਣੇ ਕਈ ਲੋਕ ਆਪਣੇ ਮੈਂ ਕਈ ਵਾਰ ਹੈਰਾਨ ਹੁੰਦਾ ਆਪਣੇ ਸਿੱਖ ਭੈਣ ਪਰੋਹਦੇ ਦੋ ਦੋ ਗਨਮੇ ਨਾ ਪਿੱਛੇ ਕੌਮ ਪਿੱਟ ਰ ਚਲੇ ਜਾਂਦੇ ਦੂਕੇ ਪਾਸੇ ਦੋ ਦੋ ਗਨਮੇ ਨਾ ਪਿੱਛੇ ਐਜੀ ਹਾਲਾਤ ਬਣੀ ਪਈ ਹੈ ਉਹ ਤੁਸੀਂ ਇੱਕ ਗੱਲ ਦੱਸੋ 1 ਜੂਨ 47 ਸਾਲ ਪਹਿਲੇ ਕੀ ਹੋਇਆ ਦਰਬਾਰ ਸਾਹਿਬ ਦੇ ਟੈਂਕਾਂ ਤੋਪਾਂ ਨਾਲ ਕਾਂਗਰਸ ਨੇ ਹਮਲਾ ਕੀਤਾ ਪੂਰੇ ਦੇਸ਼ ਵਿੱਚ ਭਾਵੇਂ ਤਮਿਲਨਾਡੂ ਹੈ ਭਾਵੇਂ ਪਟਨਾ ਹੈ ਭਾਵੇਂ ਕਾਂਕੂੜਾ ਭਾਵੇਂ ਨਾਗਪੁਰਾ ਭਾਵੇਂ ਦਿੱਲੀ ਹੈ ਬੰਬਈ ਹੈ ਜਿੱਥੇ ਸਿੱਕ ਦਿਖਦਾ ਸੀ ਉਹਨੂੰ ਫੜ ਲੈਂਦੇ ਸੀ ਪੈਣਾ ਭਾਵਾਂ ਨੂੰ ਵਸਾਹ ਦਿੰਦੇ ਸੀ ਆ 40 ਸਾਲ ਹੋ ਗਏ ਕਿਸੇ ਨੇ ਇਨਸਾਫ ਨਹੀਂ ਦਿੱਤਾ ਪਰ ਫਿਰ ਵੀ ਆਪਣੇ ਬੰਦੇ ਕਾਂਗਰਸ ਨੂੰ ਮਿੰਟਾ 'ਚ ਮੈਂ ਕਿਥੇ ਕਾਂਗਰਸ ਦਾ ਪੂਰਾ ਐਮਐਲਏ ਬਣ ਰਿਹਾ ਮੈਂ ਕਾਂਗਰਸੀਆਂ ਦੀ ਮੈਂ ਕਾਂਗਰਸੀਆਂ راہਲ ਲੰਗੀ ਪੰਜਾਬ ਬੜਾ ਸਰਕਾਂ ਤੇ ਆਪਾਂ ਹਾਰ ਲੈ ਕੇ ਖੜੇ ਤੇ ਫਿਰ ਆਪਣੇ ਆਪ ਨੂੰ ਕਹਿੰਦੇ ਆ ਕੌਮ ਬੜੀ ਪਹਾੜ ਰਹੀ ਆ ਮੈਂ ਆ ਮੇਰੇ ਕੋਲੇ ਮੇਰਾ ਆਈਟੀ ਵਾਲਾ ਬੰਦਾ ਦੱਸ ਰਿਹਾ ਸੀ 84 ਵਿੱਚ ਕਤਲੇਬ ਹੋਇਆ 85 ਵਿੱਚ ਪੰਜਾਬ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਇੱਕ ਸਾਲ ਬਾਅਦ ਹੀ 34 ਸੀਟਾਂ ਕਾਂਗਰਸ ਜਿੱਤ ਕੇ ਗਈਆਂ 18 ਸੀਟਾਂ ਉਹਨਾਂ ਮਾਝੇ ਚੋਣ ਜਿੱਤ ਕੇ ਆਈ ਸੀ ਦੇਖੋ ਇੱਕ ਸਾਲ ਵੀ ਆਪਾਂ ਟੱਪਨ ਦਿੱਤਾ ਮਗਰ ਪੱਗ ਤੇ ਹੁਣ ਆਪਣੀ ਪਾਰਟੀ ਵਾਸਤੇ ਦਾ ਸਾਰੇ ਨਹੀਂ ਜੀ ਇਹਨੂੰ ਖਤਮ ਕਰਨਾ ਹੈ ਜਿਹੜਾ ਆਉਂਦਾ ਹੈ ਨਿਸ਼ਾਨਾ ਉਹਨੂੰ ਪਤਾ ਹੈ ਕਿ ਸਿੱਖ ਕੌਮ ਦੀ ਤਾਕਤ ਕਾਲੀ ਦਲ ਹੈ ਉਹ ਕਹਿੰਦਾ ਸਿੱਖ ਕੌਮ ਨੂੰ ਕਮਜ਼ੋਰ ਕਰਨਾ ਮੀਨਸ ਕਾਲੀ ਦਲ ਨੂੰ ਖਤਮ ਕਰ ਦਿਓ ਤੇ ਫਿਰ ਵੀ ਨਹੀਂ ਆਪਾਂ ਸਮਝਾਂਗੇ ਫਿਰ ਵੀ ਨਹੀਂ ਪਛਾਣਾਂਗੇ ਕਿਹੜੇ ਏਜੰਸੀਆਂ ਦੇ ਬੰਦੇ ਐ ਕਿਹੜੇ ਆਪਾਂ ਨੂੰ ਕਮਜ਼ੋਰ ਕਰਨ ਲੱਗੇ ਮਿਰਸਾ ਸਿੰਘ ਮੇਲਾ ਦਾ ਮੇਲਾ ਛੋਟਾ ਹੁੰਦਾ ਸੀ ਉਮਰ ਛਕਿਆ ਸੀ 13 ਸਾਲ ਦਾ 13 ਸਾਲ ਦਾ ਸੀ नहीं कान तक, साल पहले नहीं पता वोटा मिलने की वापस दुबई चले जाए पंथकू ज्यादा समझे इन्हू पंथक नहीं समझ पंथा कौम थोड़ी आप, आप फौज पछाणो याद रखो गल आओ क्योंकि जे अपनी फौज ही खत्म कर दती फिर बहुत औखा होगा ਦੇਖੋ ਆਪਣੀ ਤਾਕਤ ਆਪਣੀ ਤਾਕਤ ਹੀ ਹੈ ਵਿਰਸਾ ਸਿੰਘ ਬਲਟੋਹਾ ਨੂੰ ਦੱਸ ਦਿਓ ਕਿ ਅਸੀਂ ਪਛਾਣਦੇ ਆਂ ਮਾਝੇ ਵਾਲਿਓ ਮੈਂ ਤੁਹਾਨੂੰ ਅੱਜ ਦੱਸਦਾ ਮਾਲਵੇ ਦੀ ਸਾਰੀਆਂ ਸੀਟਾਂ ਪਾ ਜਿੱਤਰੇ ਆਂ ਮੈਂ ਤਾਂ ਹੁਣ ਕੋਈ ਯਾਤਰਾ ਕਰਕੇ ਆਏ ਅਸੀਂ ਅੜ ਗਏ ਮਾਲਵੇ ਦੀ ਇੱਕ ਵੀ ਸੀਟ ਹਸਤਾਲੀ ਗਲ ਨਹੀਂ ਹਾਰਿਆ ਸਾਰੇ ਜਿੱਤਰੇ ਆਂ ਹੁਣ ਸਭ ਤੋਂ ਪੰਥਕ ਸੀਟ ਮੰਨੀ ਜਾਂਦੀ ਆ ਖਡੂਰ ਸਾਹਿਬ ਹੁਣ ਜੇ ਮਾਲਵੇ ਖਡੂਰ ਸਾਹਿਬ ਵਾਲਿਓ ਆਪਣੇ ਆਪ ਨੂੰ ਮਾਜੇ ਦੇ ਛੇੜ ਕਰਨੇ ਉਹ ਦੇਖਦੇ ਆ ਤੁਸੀਂ ਭਜਾਉਣੇ ਆ ਕਾਂਗਰਸ ਨੂੰ ਤੁਸੀਂ ਭਜਾਉਣੇ ਆ ਢਾੜੂ ਵਾਲੇ ਨੂੰ ਤੁਸੀਂ ਭੜਾ ਭਜਾਉਣੇ ਆ ਏਜੰਟਾਂ ਨੂੰ ਤੁਸੀਂ ਭਜਾਉਣੇ ਆ ਦੂਜਿਆਂ ਨੂੰ ਦੇਖਦੇ ਆ ਦੇਖਣਾ ਚਾਹਣਾ ਕਿੰਨੇ ਜਜ਼ਬਾਤ ਦਾ ਕੀ ਆਪਾਂ ਖਰਦੇ ਆਪਣੇ ਪਾਰਟੀ ਨਾਲ ਆਈ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ ਤੁਸੀਂ ਜ਼ਰੂਰ ਜਾ ਕੇ ਸੋਚਿਓ ਜਿਹੜਾ ਗੱਲ ਕਰੇ ਉਹਨਾਂ ਨੂੰ ਆ ਸਵਾਲ ਜ਼ਰੂਰ ਪੁੱਛਿਓ ਕਿ ਆ ਸਵਾਲਾਂ ਦੇ ਜਵਾਬ ਦੇ ਦਿਓ ਤੇ ਤੁਹਾਨੂੰ ਆਪਣੇ ਆਪ ਵੀ ਤੁਹਾਡੇ ਦਿਮਾਗ ਵਿੱਚ ਅਸਲੀ ਜਿਹੜਾ ਪਿਕਚਰ ਆਜੂਗੀ ਕਿ ਥੋੜੀ ਪਾਟੀ ਥੋੜੀ ਜਥੇਬੰਦੀ ਲੜਨ ਮੰਨ ਵਾਲੀ ਜਥੇਬੰਦੀ ਕੱਲੀ ਇੱਕ ਜਥੇਬੰਦੀ ਆ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਆ ਜਾਂਦਾ ਸਾਡੇ ਵਾਸਤੇ ਸ਼ਹਾਦਤ ਦੇਣੀ ਕੋਈ ਵੱਡੀ ਗੱਲ ਨਹੀਂ ਨਾ ਅਸੀਂ ਭੱਜੀਏ ਨਾ ਲੁਕੀਏ ਅਸੀਂ ਲੜਦੇ ਆਂ ਤੇ ਛਾਤੀ ਤਾਣ ਕੇ ਲੜਦੇ ਆਂ ਅੱਖੇ-ਅੱਖੇ ਲੜਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ